ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਐਗਜ਼ਿਟ ਪੋਲ ਤੇ ਪਹਿਲੀ ਵਾਰ ਆਇਆ ਸੋਨੀਆ ਗਾਂਧੀ ਦਾ ਰਿਐਕਸ਼ਨ, ਕਿਹਾ ਸਾਨੂੰ ਬਸ ਨਤੀਜਿਆਂ ਦੀ ਉਡੀਕ। ਮਾਛੀਵਾੜਾ ਸਾਹਿਬ ਵਿਖੇ ਬੇਰੁਜ਼ਗਾਰੀ ਤੋਂ ਪਰੇਸ਼ਾਨ ਨੌਜਵਾਨ ਨੇ ਕੀਤੀ ਖੁਦਕੁਸ਼ੀ, ਕੰਮ ਨਾ ਮਿਲਣ ਕਾਰਨ ਕਈ ਦਿਨਾਂ ਤੋਂ ਚੱਲ ਰਿਹਾ ਸੀ ਪਰੇਸ਼ਾਨ। ਹੜ੍ਹ ਦੀ ਲਪੇਟ 'ਚ ਆਇਆ ਅਸਾਮ, ਤਿੰਨ ਲੋਕਾਂ ਦੀ ਹੋਈ ਮੌਤ, ਸਾਢੇ ਪੰਜ ਲੱਖ ਲੋਕ ਹੋਏ ਪ੍ਰਭਾਵਿਤ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਾਂਗਰਸ ਸੰਸਦੀ ਦਲ ਦੀ ਮੁਖੀ ਸੋਨੀਆ ਗਾਂਧੀ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਲੋਕ ਸਭਾ ਚੋਣਾਂ ਦੇ ਅਸਲ ਨਤੀਜੇ ਐਗਜ਼ਿਟ ਪੋਲ ਦੇ ਅਨੁਮਾਨ ਤੋਂ ਬਿਲਕੁਲ ਉਲਟ ਹੋਣਗੇ। ਸੋਨੀਆ ਨੇ ਕਿਹਾ ਕਿ ਸਾਨੂੰ ਉਡੀਕ ਕਰਨੀ ਹੋਏਗੀ, ਬਸ ਇੰਤਜ਼ਾਰ ਕਰੋ ਤੇ ਦੇਖੋ। ਉਹਨਾਂ ਕਿਹਾ ਕਿ ਸਾਨੂੰ ਪੂਰੀ ਉਮੀਦ ਹੈ ਕਿ ਐਗਜ਼ਿਟ ਪੋਲ 'ਚ ਜੋ ਦਿਖਾਇਆ ਜਾ ਰਿਹਾ ਨਤੀਜੇ ਉਸ ਦੇ ਬਿਲਕੁਲ ਉਲਟ ਹੋਣਗੇ। ਜ਼ਿਆਦਾਤਰ ਐਗਜ਼ਿਟ ਪੋਲ 'ਚ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਰਾਸ਼ਟਰੀ ਜਨਤਾਂਤਰਿਕ ਗੱਠਜੋੜ ਨੂੰ ਬੰਪਰ ਬਹੁਮਤ ਮਿਲਣ ਦੀ ਭਵਿੱਖਬਾਣੀ ਜ਼ਾਹਿਰ ਕੀਤੀ ਗਈ ਹੈ।
तेलंगाना के सपने को पूरा करने की शक्ति, साहस और प्रेरणा दी। पिछले दस वर्षों में तेलंगाना के लोगों ने मुझे बहुत सम्मान और प्यार दिया है। आपने हमारी पार्टी को एक समृद्ध और विकसित तेलंगाना के निर्माण की जो जिम्मेदारी सौंपी है, मैं उन सभी सपनों को पूरा करना अपना कर्तव्य समझती हूँ। आज इस शुभ दिन पर मैं आप सभी को विश्वास दिलाती हूँ कि तेलंगाना में रेवंत रेड्डी के नेतृत्व की कांग्रेस सरकार अपनी गारंटी को पूरा करने में कोई कसर नहीं छोड़ेगी।
ਮਾਛੀਵਾੜਾ ਸਾਹਿਬ ਦੇ ਸਥਾਨਕ ਗਾਮੇਸ਼ਾਹ ਮੁਹੱਲੇ ਦਾ ਨਿਵਾਸੀ ਦਰਸ਼ਨ ਲਾਲ ਦੇ ਉੱਨੀ ਸਾਲਾ ਨੌਜਵਾਨ ਪੁੱਤ ਅਭਿਨਾਸ਼ ਨੇ ਬੇਰੁਜ਼ਗਾਰੀ ਤੋਂ ਪਰੇਸ਼ਾਨ ਹੋ ਕੇ ਘਰ ਵਿੱਚ ਹੀ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ। ਪਰਿਵਾਰਕ ਮੈਂਬਰਾਂ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਇਆ ਕਿ ਉਹਨਾਂ ਦਾ ਲੜਕਾ ਅਵਿਨਾਸ਼ ਸੱਤਵੀਂ ਪਾਸ ਸੀ ਤੇ ਪਿਛਲੇ ਕਈ ਮਹੀਨਿਆਂ ਤੋਂ ਰੋਜ਼ਗਾਰ ਨਾ ਮਿਲਣ ਕਾਰਨ ਪਰੇਸ਼ਾਨ ਤੇ ਮਾਨਸਿਕ ਤਣਾਅ 'ਚ ਰਹਿੰਦਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੱਜ ਵੀ ਉਹ ਘਰ ਵਿੱਚ ਮੌਜੂਦ ਸੀ ਤੇ ਮੋਬਾਈਲ ਦੇਖ ਰਿਹਾ ਸੀ ਕਿ ਅਚਾਨਕ ਨਾਲ ਲੱਗਦੇ ਕਮਰੇ ਵਿੱਚ ਗਿਆ, ਜਿੱਥੇ ਉਸਨੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਅਚਾਨਕ ਜਦੋਂ ਉਸਦੀ ਮਾਂ ਨਾਲ ਦੇ ਕਮਰੇ 'ਚ ਪਹੁੰਚੀ ਤਾਂ ਆਪਣੇ ਨੌਜਵਾਨ ਪੁੱਤ ਦੀ ਲਾਸ਼ ਛੱਤ ਨਾਲ ਲਟਕਦੀ ਦੇਖ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਘਰ ਵਿੱਚ ਇੱਕ ਚਿਹਾੜਾ ਮਚ ਗਿਆ। ਚੁੰਨੀ ਨੂੰ ਕੱਟ ਕੇ ਜਦੋਂ ਅਵਿਨਾਸ਼ ਨੂੰ ਹੇਠਾਂ ਉਤਾਰਿਆ ਗਿਆ ਤਾਂ ਉਦ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਤੇ ਧਾਰਾ ਇੱਕ ਸੌ ਚੁਹੱਤਰ ਤਹਿਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਬੇਟਾ ਸੀ ਉਹ?
ਹਾਂਜੀ, ਮੇਰਾ ਲੜਕਾ ਸੀ।
ਕੀ ਕਿੰਨੀ ਉਮਰ ਹੈ, ਕੀ ਨਾਮ ਸੀ ਉਹਦਾ?
ਉੱਨੀ ਸਾਲ ਸੀ, ਅਵਿਨਾਸ਼ ਨਾਮ ਸੀ।
ਤੇ ਕੀ ਹੋਇਆ ਜੀ?
ਇਹ ਘਰੇ ਬੈਠਾ ਕਹੀ ਜਾਂਦਾ ਰਹਿੰਦਾ ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਰਨਾ ਵਾ। ਫੇਰ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ। ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ, ਲੜਦਾ ਰਹਿੰਦਾ ਮਾੜੀ ਮਾੜੀ ਗੱਲ ਤੇ ਹਾਰ ਕਿਸੇ ਨਾਲ। ਮੁੜ ਕੇ ਫਿਰ
ਤੇ
ਪਤਾ ਨਹੀਂ ਲੱਗਿਆ ਅੱਜ, ਮੈਂ ਤੇ ਕੰਮ ਤੇ ਸੀ ਜੀ, ਦਿਹਾੜੀ ਤੇ।
ਤੇ ਹੋਇਆ ਕੀ ਸੀਗਾ?
ਹੋਇਆ ਕੁਛ ਵੀ ਨਹੀਂ ਜੀ, ਘਰੇ ਤੇ ਕੋਈ ਗੱਲ ਨਹੀਂ ਹੋਈ ਸਾਡੀ।
ਤੇ ਲਹਿਦਾ ਕਮਰੇ 'ਚ ਬੈਠਾ ਸੀ?
ਨਾ ਜੀ ਨਾ, ਇੱਥੇ ਆਪਣੇ ਭਰਜਾਈ ਕੋਲ ਬੈਠਾ ਸੀ, ਆਪਣੀ ਭਰਜਾਈ ਕੋਲ ਬੈਠਾ ਬੈਠਾ ਉੱਧਰ ਚਲੇ ਗਿਆ ਦੂਏ ਕਮਰੇ 'ਚ ਨਾਲ ਦੇ।
ਤੇ ਕਿਵੇਂ ਇਹਨੇ ਜਿਹੜੀ ਸੁਸਾਈਡ ਕੀਤੀ ਹੈ, ਕਿਵੇਂ ਕੀਤੀ ਹੈ?
ਇਹਦੇ ਕੋਈ ਪਤਾ ਹੀ ਨਹੀਂ ਜੀ ਸਾਨੂੰ, ਤੇ ਕੋਈ ਪਤਾ ਹੀ ਨਹੀਂ ਸੀ ਇਸ ਗੱਲ ਦਾ। ਪਤਾ ਹੁੰਦਾ ਤੇ ਫਿਰ ਸਾਨੂੰ ਕੋਈ ਵੀ ਆਹ ਗੱਲ ਕਰਨੀ।
ਕੀ ਹੈ ਜੀ ਮਾਮਲਾ?
ਉਹ ਹੈਂਗਿੰਗ ਲੱਗਦੀ ਹੈ ਜੀ, ਸੁਸਾਈਡ ਬਾय ਹੈਂਗਿੰਗ। ਇਹਦੇ ਵਿੱਚ ਪੇਸ਼ੈਂਟ ਇੱਕ ਉੱਨੀ ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ। ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ ਸਨ of Darshan Singh.
ਤੇ ਬੋਰਡ ਹੈ ਸੀ ਜਾਂ?
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਸੀਗਾ।
ਉਹਦੀ ਮਾਤਾ ਨੇ ਸਾਡੇ ਕੋਲ ਬਿਆਨ ਲਿਖਾਇਆ ਜੀ ਅੱਜ ਆ ਕੇ ਹੁਣ ਮਤਲਬ ਕਰੀਬ ਪੰਜ ਕੁ ਵਜੇ।
ਹਾਂਜੀ। ਹੂੰ।
ਉਹਦੀ ਮਾਂ ਨੂੰ ਹੈ ਸਰੋਜ ਰਾਣੀ, ਘਰ ਵਾਲੇ ਨੂੰ ਹੈਗਾ ਦਰਸ਼ਨ ਲਾਲ।
ਜੀ। ਅੱਛਾ ਜੀ।
ਬੇਟੇ ਦੀ ਉਮਰ ਹੈਗੀ ਉੱਨੀ ਸਾਲ, ਅਵਿਨਾਸ਼ ਦੀ।
ਜੀ।
ਉਹ ਕਹਿੰਦੀ ਵੀ ਮਤਲਬ ਸੱਤਵੀਂ ਕਲਾਸ ਪਾਸ ਦਾ, ਉਹਦੇ ਬਾਅਦ ਕਹਿੰਦੀ ਉਹ ਵਿਹਲਾ ਰਹਿੰਦਾ, ਉਹਨੂੰ ਕੰਮ ਕਾਰ ਨਹੀਂ ਮਿਲਦਾ ਦਾ।
ਹੂੰ।
ਉਹਦੀ ਉਹ ਟੈਨਸ਼ਨ 'ਚ ਦਾ ਟੈਨਸ਼ਨ ਕਰਨ ਦੇ ਵਿੱਚ ਘਰ ਦੇ ਵਿੱਚ ਚੁੱਪਚਾਪ ਹੀ ਰਹਿੰਦਾ ਦਾ ਉਹ। ਚੁੱਪ ਪਹਿਲਾਂ ਕਹਿੰਦੀ ਮੇਰੇ ਕੋਲ ਚਾਹ ਪਾਣੀ ਪੀਤਾ, ਉਹਦੇ ਬਾਅਦ ਕਹਿੰਦੀ ਵੀ ਮੈਂ ਗਿਆਰਾਂ ਕੁ ਵਜੇ ਕਰੀਬ ਆਪਣੇ ਗਈ ਕਮਰੇ 'ਚ ਤਾਂ ਉਹਨੂੰ ਦੇਖਿਆ ਗਲ 'ਚ ਚੁੰਨੀ ਪਾਈ ਵੀ ਪੱਖੇ ਦੇ ਕੁੰਡੀ ਨਾਲ ਲਮਕ ਗਿਆ ਮਤਲਬ।
ਮੌਲੇਧਾਰ ਮੀਂਹ ਨੇ ਪੂਰਬੀ ਉੱਤਰ ਵਿੱਚ ਕਹਿਰ ਵਰ੍ਹਾਇਆ। ਅਸਾਮ 'ਚ ਇਸ ਸਮੇਂ ਹੜ੍ਹ ਦੀ ਸਥਿਤੀ ਬਣੀ ਹੋਈ ਹੈ। ਮੀਂਹ ਨਾਲ ਜੁੜੀਆਂ ਘਟਨਾਵਾਂ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਸੂਬੇ ਵਿੱਚ ਕਈ ਇਲਾਕੇ ਪਾਣੀ ਨਾਲ ਭਰ ਗਏ ਨੇ। ਹਾਲਾਂਕਿ ਇੱਕ ਅਧਿਕਾਰਿਤ ਬੁਲੇਟਿਨ 'ਚ ਦੱਸਿਆ ਗਿਆ ਕਿ ਹੜ੍ਹ ਤੋਂ ਪ੍ਰਭਾਵਿਤ ਲੋਕਾਂ ਦੀ ਗਿਣਤੀ ਵਿੱਚ ਮਾਮੂਲੀ ਕਮੀ ਆਈ ਹੈ। ਇਸ ਵਿੱਚ ਕਿਹਾ ਗਿਆ ਕਿ ਸੂਬੇ 'ਚ ਨਦੀਆਂ ਹੁਣ ਵੀ ਉਫਾਨ ਤੇ ਨੇ ਤੇ ਵੱਖ-ਵੱਖ ਇਲਾਕਿਆਂ 'ਚ ਪ੍ਰਭਾਵਿਤ ਲੋਕਾਂ ਨੇ ਰਾਹਤ ਕੈਂਪਾਂ 'ਚ ਸ਼ਰਨ ਲਈ ਹੈ। ਵੱਖ-ਵੱਖ ਜ਼ਿਲ੍ਹਿਆਂ 'ਚ ਉਨਤਾਲੀ ਹਜ਼ਾਰ ਤੋਂ ਵੱਧ ਬੇਘਰ ਲੋਕਾਂ ਨੇ ਇੱਕ ਸੌ ਤਰਾਨਵੇਂ ਰਾਹਤ ਕੈਂਪਾਂ 'ਚ ਸ਼ਰਨ ਲਈ ਹੈ। ਇਸ ਦੇ ਨਾਲ ਹੀ ਬਿਆਸੀ ਹੋਰ ਰਾਹਤ ਵੰਡ ਕੇਂਦਰ ਵੀ ਬਣਾਏ ਗਏ ਨੇ। ਰਾਸ਼ਟਰੀ ਆਫਤ ਮੋਚਨ ਬਲ, ਸੂਬਾ ਆਫਤ ਮੋਚਨ ਫੋਰਸ ਸਮੇਤ ਕਈ ਏਜੰਸੀਆਂ ਤੇ ਸਥਾਨਕ ਪ੍ਰਸ਼ਾਸਨ ਰਾਹਤ ਤੇ ਬਚਾਅ ਮੁਹਿੰਮ ਚਲਾ ਰਹੇ ਨੇ, ਜਦੋਂ ਕਿ ਪ੍ਰਭਾਵਿਤ ਇਲਾਕਿਆਂ 'ਚ ਮੈਡੀਕਲ ਟੀਮਾਂ ਨੂੰ ਤਾਇਨਾਤ ਕੀਤਾ ਗਿਆ ਹੈ। ਹੜ੍ਹ ਕਾਰਨ ਵੱਖ-ਵੱਖ ਜ਼ਿਲ੍ਹਿਆਂ ਤੋਂ ਸੜਕਾਂ, ਪੁਲਾਂ ਤੇ ਹੋਰ ਜਾਇਦਾਦ ਸਮੇਤ ਬੁਨਿਆਦੀ ਢਾਂਚੇ ਨੂੰ ਨੁਕਸਾਨ ਦੀਆਂ ਖਬਰਾਂ ਨੇ।
ਭਾਰਤੀ ਰੇਲਵੇ ਕੈਟਰਿੰਗ ਤੇ ਟੂਰਿਜ਼ਮ ਕਾਰਪੋਰੇਸ਼ਨ ਨੇ ਚੰਡੀਗੜ੍ਹ ਤੋਂ ਅਯੋਧਿਆ ਧਾਮ ਯਾਤਰਾ Bharat Gaurav special tourist train ਚਲਾਉਣ ਦਾ ਫੈਸਲਾ ਕੀਤਾ ਹੈ। I R C T C ਤਰਫ ਤੋਂ ਟ੍ਰੇਨ ਦੇ ਸਾਰੇ ਡੱਬਿਆਂ 'ਚ ਥਰਡ ਏਸੀ ਲਗਾਏ ਜਾਣਗੇ, ਜਿਸ ਵਿੱਚ ਦੋ ਸ਼੍ਰੇਣੀਆਂ ਰੱਖੀਆਂ ਗਈਆਂ ਨੇ। ਆਰਾਮਦਾਇਕ ਕੈਟਾਗਰੀ ਵਿੱਚ ਸਫ਼ਰ ਕਰਨ ਵਾਲੇ ਦੋ ਤੇ ਤਿੰਨ ਯਾਤਰੀਆਂ ਲਈ ਕਿਰਾਇਆ ਬਾਈ ਹਜ਼ਾਰ ਦੋ ਸੌ ਚਾਲੀ ਰੁਪਏ ਤੇ ਪੰਜ ਤੋਂ ਗਿਆਰਾਂ ਸਾਲ ਦੀ ਉਮਰ ਦੇ ਬੱਚੇ ਲਈ ਵੀਹ ਹਜ਼ਾਰ ਪੰਦਰਾਂ ਰੁਪਏ ਨਿਰਧਾਰਿਤ ਕੀਤੇ ਗਏ ਨੇ। ਸਟੈਂਡਰਡ ਕਲਾਸ ਵਿੱਚ ਦੋ ਤੇ ਤਿੰਨ ਯਾਤਰੀਆਂ ਨੂੰ ਅਠਾਰਾਂ ਹਜ਼ਾਰ ਪੰਜ ਸੌ ਵੀਹ ਰੁਪਏ ਦੇਣੇ ਹੋਣਗੇ ਤੇ ਜੇਕਰ ਕੋਈ ਬੱਚਾ ਸ਼ਾਮਿਲ ਹੈ ਤਾਂ ਸੋਲਾਂ ਹਜ਼ਾਰ ਛੇ ਸੌ ਸੱਤਰ ਰੁਪਏ ਦੇਣੇ ਹੋਣਗੇ। ਰੀਜਨਲ ਮੈਨੇਜਰ ਨੇ ਦੱਸਿਆ ਕਿ ਪੰਜ ਜੁਲਾਈ ਨੂੰ ਪਠਾਨਕੋਟ, ਜਲੰਧਰ, ਲੁਧਿਆਣਾ ਵਾਇਆ ਚੰਡੀਗੜ੍ਹ ਤੋਂ ਸਪੈਸ਼ਲ ਟੂਰਿਸਟ ਟ੍ਰੇਨ ਚਲਾਈ ਜਾਏਗੀ। ਇਸ ਵਿੱਚ ਸੱਤ ਰਾਤਾਂ ਤੇ ਅੱਠ ਦਿਨ ਸ਼ਾਮਿਲ ਨੇ। ਇਸ ਦੇ ਨਾਲ ਹੀ ਸੈਲਾਨੀਆਂ ਨੂੰ ਪੰਜ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਵੀ ਲਿਜਾਇਆ ਜਾਵੇਗਾ। ਪੰਜਾਬ ਵਿੱਚ ਵੈਸਟਰਨ ਡਿਸਟਰਬੈਂਸ ਦੇ ਸਰਗਰਮ ਹੋਣ ਤੋਂ ਬਾਅਦ ਵੀ ਗਰਮੀ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ, ਪਰ ਤਾਪਮਾਨ 'ਚ ਗਿਰਾਵਟ ਨੇ ਲੋਕਾਂ ਨੂੰ ਇਸ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਦਿੱਤੀ ਹੈ। ਇਸ ਦੇ ਨਾਲ ਹੀ ਪੰਜਾਬ 'ਚ ਚਾਰ ਜੂਨ ਤੱਕ ਹੀਟ ਵੇਵ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ, ਪਰ ਪੰਜ ਜੂਨ ਤੋਂ ਰਾਹਤ ਦਿਖਾਈ ਦੇ ਰਹੀ ਹੈ। ਪੱਛਮੀ ਗੜਬੜੀ ਦੀ ਤਾਕਤ ਵਧਣ ਕਾਰਨ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਮੌਸਮ ਵਿਭਾਗ ਵੱਲੋਂ ਜਾਰੀ ਜਾਣਕਾਰੀ ਅਨੁਸਾਰ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਮਾਨਸਾ, ਬਰਨਾਲਾ ਤੇ ਲੁਧਿਆਣਾ 'ਚ ਹੀਟ ਵੇਵ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਦੋਂ ਕਿ ਛੇ ਹੋਰ ਜ਼ਿਲ੍ਹਿਆਂ ਬਠਿੰਡਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਫਾਜ਼ਿਲਕਾ ਤੇ ਫਿਰੋਜ਼ਪੁਰ ਵਿੱਚ ਹੀਟ ਵੇਵ ਦੇ ਨਾਲ ਮੀਂਹ ਤੇ ਤੇਜ਼ ਹਨੇਰੀ ਵੀ ਆ ਸਕਦੀ ਹੈ। ਬਾਕੀ ਸਾਰੇ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ। ਭਲਕੇ ਨੂੰ ਵੀ ਅਜਿਹਾ ਹੀ ਮੌਸਮ ਰਹਿਣ ਦੀ ਸੰਭਾਵਨਾ ਹੈ, ਪਰ ਪੰਜ ਤੇ ਛੇ ਜੂਨ ਤੋਂ ਪੂਰੇ ਸੂਬੇ ਲਈ ਯੈਲੋ ਅਲਰਟ ਜਾਰੀ ਹੈ। ਪੰਜਾਬ 'ਚ ਪੰਜ ਤੇ ਛੇ ਜੂਨ ਨੂੰ ਪਏ ਮੀਂਹ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲਣ ਵਾਲੀ ਹੈ। ਮੇਰਠ 'ਚ ਇੱਕ ਦਰਦਨਾਕ ਹਾਦਸਾ ਵਾਪਰਿਆ। ਕਾਵੜ ਟਰੈਕ ਤੇ ਦਿੱਲੀ ਤੋਂ ਹਰਿਦੁਆਰ ਜਾ ਰਹੀ ਸੈਂਟਰੋ ਕਾਰ 'ਚ ਸਵਾਰ ਚਾਰ ਲੋਕ ਜ਼ਿੰਦਾ ਸੜ ਗਏ ਨੇ। ਜਦੋਂ ਕਾਰ ਨੂੰ ਅੱਗ ਲੱਗ ਗਈ ਤਾਂ ਸਾਰਿਆਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ, ਪਰ ਕੋਈ ਚਾਹੇ ਵੀ ਮਦਦ ਨਾ ਕਰ ਸਕਿਆ। ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਜਿਸ ਨੇ ਵੀ ਕਾਰ ਦੇ ਅੰਦਰ ਅੱਜ ਸੜੀ ਹੋਈ ਲਾਸ਼ ਨੂੰ ਦੇਖਿਆ, ਉਹ ਦੰਗ ਰਹਿ ਗਿਆ। ਇਸ ਹਾਦਸੇ 'ਚ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਮਰਨ ਵਾਲਿਆਂ 'ਚ ਇੱਕ ਬੱਚਾ ਤੇ ਇੱਕ ਔਰਤ ਵੀ ਸ਼ਾਮਿਲ ਹੈ।
एक कार
ਸੈਂਟਰੋ ਕਾਰ 'ਚ ਸਾਹਮਣੇ ਵਾਲੇ ਡਰਾਈਵਰ ਸੀਟ ਤੇ ਇੱਕ ਵਿਅਕਤੀ ਦੀ ਸੜੀ ਹੋਈ ਲਾਸ਼ ਪਈ ਸੀ। ਪਿਛਲੀ ਸੀਟ ਤੇ ਇੱਕ ਬੱਚੇ ਸਮੇਤ ਤਿੰਨ ਲਾਸ਼ਾਂ ਸਨ। ਬੱਚੇ ਦੇ ਨਾਲ ਇੱਕ ਔਰਤ ਵੀ ਹੈ ਤੇ ਇੱਕ ਮਰਦ ਦੀ ਲਾਸ਼ ਵੀ ਹੈ। ਸਾਰੀਆਂ ਲਾਸ਼ਾਂ ਸੜ ਚੁੱਕੀਆਂ ਹੋਣ ਕਾਰਨ ਲਾਸ਼ਾਂ ਦੀ ਪਛਾਣ ਕਰਨੀ ਮੁਸ਼ਕਿਲ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ 'ਚ ਸੀ ਐਨ ਜੀ ਲੱਗਿਆ ਹੋਇਆ ਸੀ।
एक कार जो जानी पुल की तरफ से भोला झाल की तरफ जा रही थी गंगा नहर पटरी पर, जिसमें अचानक आग लगने से पूरी कार जल गई, जिसमें चार डेड बॉडी बरामद हुई हैं, जिसमें पूरी तरह से डेड बॉडी जली हुई है। अभी ये कह पाना मुश्किल है कि इसमें पुरुष कितने हैं और कितनी महिलाएं हैं। सभी को पोस्टमार्टम के लिए भेजा गया है। फोरेंसिक टीम के द्वारा पूरी जांच कराई गई है और ये पता लगाने का प्रयास किया जाएगा किन परिस्थितियों में आग लगी है और इस आग के लगने का कारण क्या रहा।
ਮੋਹਾਲੀ ਦੇ ਫੇਜ਼ ਦਸ ਵਿੱਚ ਸ਼ੋਰੂਮ ਨੂੰ ਭਿਆਨਕ ਅੱਗ ਲੱਗਣ ਦੀ ਖਬਰ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਗਨੀਮਤ ਇਹ ਰਹੀ ਕਿ ਅੱਗ ਗਰਾਊਂਡ ਫਲੋਰ ਤੇ ਇੱਕ ਪ੍ਰਾਈਵੇਟ ਬੈਂਕ ਦੇ ਨੇੜੇ ਦੱਸਿਆ ਜਾ ਰਿਹਾ ਹੈ ਕਿ ਜਿਸ ਦੇ ਨਾਲ ਲੱਗਦੀ ਹੀ ਬਿਲਡਿੰਗ ਦੇ ਵਿੱਚ ਇੱਕ ਹੋਰ ਬੈਂਕ ਦੀ ਸ਼ਾਖਾ ਸੀ। ਜੇਕਰ ਕਿਤੇ ਇਹ ਅੱਗ ਉਹਨਾਂ ਤੱਕ ਪਹੁੰਚ ਜਾਂਦੀ ਤਾਂ ਇੱਕ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਬੈਂਕ ਵਿੱਚ ਕਰੋੜਾਂ ਰੁਪਇਆ ਹਮੇਸ਼ਾ ਹੀ ਪਿਆ ਰਹਿੰਦਾ। ਫਿਲਹਾਲ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਤੇ ਮਾਮਲੇ ਦੀ ਜਾਂਚ ਜਾਰੀ ਹੈ। ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ। ਮੱਧ ਪ੍ਰਦੇਸ਼ ਦੇ ਪਿੰਡ ਮੋਤੀਪੁਰਾ 'ਚ ਇੱਕ ਪਰਿਵਾਰ 'ਚ ਵਿਆਹ ਦੀਆਂ ਖੁਸ਼ੀਆਂ ਉਸ ਸਮੇਂ ਮਾਤਮ 'ਚ ਬਦਲ ਗਈਆਂ, ਜਦੋਂ ਪਿੰਡ ਮੋਤੀਪੁਰਾ ਤੇ ਇੱਕ ਟਰੈਕਟਰ ਟਰਾਲੀ 'ਚ ਸਵਾਰ ਚਾਲੀ ਤੋਂ ਪੰਤਾਲੀ ਬਰਾਤੀ ਰਾਜਗੜ੍ਹ 'ਚ ਟਰੈਕਟਰ ਪਲਟ ਜਾਣ ਕਾਰਨ ਹਾਦਸਾਗ੍ਰਸਤ ਹੋ ਗਏ। ਇਸ ਭਿਆਨਕ ਹਾਦਸੇ 'ਚ ਹੁਣ ਤੱਕ ਚਾਰ ਬੱਚਿਆਂ ਸਮੇਤ ਤੇਰਾਂ ਲੋਕਾਂ ਦੇ ਮਾਰੇ ਜਾਣ ਦੀ ਪੁਸ਼ਟੀ ਹੋ ਚੁੱਕੀ ਹੈ। ਇਸ ਹਾਦਸੇ 'ਚ ਪੰਦਰਾਂ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਫਿਲਹਾਲ ਮੱਧ ਪ੍ਰਦੇਸ਼ ਦੇ ਰਾਜਗੜ੍ਹ 'ਚ ਇਲਾਜ ਚੱਲ ਰਿਹਾ ਹੈ। ਚਾਰ ਗੰਭੀਰ ਰੂਪ ਵਿੱਚ ਜ਼ਖਮੀ ਵਿਆਹ ਦੇ ਮਹਿਮਾਨਾਂ ਨੂੰ ਮੱਧ ਪ੍ਰਦੇਸ਼ ਦੇ ਭੋਪਾਲ ਦੇ ਜ਼ਿਲ੍ਹਾ ਹਸਪਤਾਲ 'ਚ ਰੈਫਰ ਕੀਤਾ ਗਿਆ। ਹਾਦਸੇ ਵਿੱਚ ਮਰਨ ਵਾਲਿਆਂ ਚਾਰ ਬੱਚੇ, ਚਾਰ ਮਰਦ ਤੇ ਪੰਜ ਔਰਤਾਂ ਸ਼ਾਮਿਲ ਨੇ। ਸਾਰੇ ਮ੍ਰਿਤਕਾਂ ਦਾ ਰਾਜਗੜ੍ਹ ਦੇ ਜ਼ਿਲ੍ਹਾ ਹਸਪਤਾਲ 'ਚ ਪੋਸਟਮਾਰਟਮ ਕੀਤਾ ਜਾਏਗਾ। ਪੂਰੇ ਮਾਮਲੇ ਤੇ ਦੁੱਖ ਪ੍ਰਗਟ ਕਰਦੇ ਹੋਏ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸੋਸ਼ਲ ਮੀਡੀਆ ਹੈਂਡਲ ਐਕਸ ਤੇ ਲਿਖਿਆ ਕਿ ਮੱਧ ਪ੍ਰਦੇਸ਼ ਦੇ ਰਾਜਗੜ੍ਹ ਜ਼ਿਲ੍ਹੇ 'ਚ ਇੱਕ ਸੜਕ ਹਾਦਸੇ 'ਚ ਕਈ ਲੋਕਾਂ ਦੀ ਮੌਤ ਹੋਈ ਹੈ, ਜੋ ਕਿ ਬਹੁਤ ਦੁਖਦਾਈ ਘਟਨਾ ਹੈ। ਮੈਂ ਆਪਣੇ ਅਜ਼ੀਜ਼ਾਂ ਨੂੰ ਗੁਆਉਣ ਵਾਲੇ ਪਰਿਵਾਰਾਂ ਪ੍ਰਤੀ ਡੂੰਘੀ ਸੰਵੇਦਨਾ ਪ੍ਰਗਟ ਕਰਦੀ ਹਾਂ ਤੇ ਜ਼ਖਮੀਆਂ ਦੇ ਜਲਦੀ ਸਿਹਤਯਾਬ ਹੋਣ ਦੀ ਪ੍ਰਾਰਥਨਾ ਕਰਦੀ ਹਾਂ। ਸੱਤਵੇਂ ਗੇੜ ਦੀਆਂ ਪੰਜਾਬ 'ਚ ਹੋਈਆਂ ਲੋਕ ਸਭਾ ਚੋਣਾਂ ਦੀ ਇੱਕ ਜੂਨ ਨੂੰ VOTING ਹੋ ਜਾਣ ਤੋਂ ਬਾਅਦ ਚਾਰ ਜੂਨ ਨੂੰ ਹੋਣ ਵਾਲੀ ਗਿਣਤੀ ਦੇ ਮੱਦੇਨਜ਼ਰ ਜ਼ਿਲ੍ਹਾ ਚੋਣ ਕਮਿਸ਼ਨਰ ਫਤਿਹਗੜ੍ਹ ਸਾਹਿਬ ਵੱਲੋਂ ਸਮੁੱਚੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਪਰਨੀਤ ਸ਼ੇਰਗਿੱਲ ਨੇ ਦੱਸਿਆ ਕਿ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੀ ਕਾਊਂਟਿੰਗ ਦੋ ਸਥਾਨਾਂ ਤੇ ਹੋਏਗੀ, ਜਿਨ੍ਹਾਂ 'ਚੋਂ ਚਾਰ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਬਾਬਾ ਬੰਦਾ ਸਿੰਘ ਬਹਾਦਰ ਪੋਲੀਟੈਕਨਿਕ ਕਾਲਜ ਫਤਿਹਗੜ੍ਹ ਸਾਹਿਬ ਤੇ ਪੰਜ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਲੁਧਿਆਣਾ ਵਿਖੇ ਕੀਤੀ ਜਾਏਗੀ। ਜ਼ਿਲ੍ਹਾ ਚੋਣ ਅਫਸਰ ਨੇ ਦੱਸਿਆ ਕਿ ਫਤਿਹਗੜ੍ਹ ਸਾਹਿਬ ਵਿਖੇ ਸਭ ਤੋਂ ਪਹਿਲਾਂ ਪੋਸਟਲ ਬੈਲਟ ਦੀ ਗਿਣਤੀ ਕੀਤੀ ਜਾਏਗੀ ਤੇ ਇਸ ਉਪਰੰਤ ਈਵੀਐਮ ਮਸ਼ੀਨਾਂ ਦੀ ਗਿਣਤੀ ਸ਼ੁਰੂ ਹੋਏਗੀ।
ਕਾਊਂਟਿੰਗ ਦੀ ਸਾਡੀ ਤਿਆਰੀ ਐਜ਼ ਪਰ ਗਾਈਡ
ਸਟਰੋਂਗ ਰੂਮਾਂ 'ਚ ਈਵੀਐਮ ਮਸ਼ੀਨਾਂ ਦੀ ਸੁਰੱਖਿਆ ਤਿੰਨ ਪੜਾਵਾਂ 'ਚ ਪੰਜਾਬ ਪੁਲਿਸ ਤੇ ਪੈਰਾਮਿਲਟਰੀ ਫੋਰਸ ਦੀ ਨਿਗਰਾਨੀ ਹੇਠ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਰੱਖੀਆਂ ਗਈਆਂ ਨੇ।
ਕਾਊਂਟਿੰਗ ਦੀ ਸਾਡੀ ਤਿਆਰੀ ਐਜ਼ ਪਰ ਗਾਈਡਲਾਈਨ ਸਾਰੀ ਤੇ ਟਾਈਮਲਾਈਨਸ ਜੋ ਵੀ ਸਾਨੂੰ ਦਿੱਤੀਆਂ ਗਈਆਂ, ਉਸ ਮੁਤਾਬਕ ਕੰਪਲੀਟ ਹੋ ਚੁੱਕੀ ਹੈ। ਸਾਡੇ ਦੋ ਕਾਊਂਟਿੰਗ ਸੈਂਟਰ ਹੈਗੇ ਨੇ ਫਤਿਹਗੜ੍ਹ ਸਾਹਿਬ ਵਿੱਚ, ਕਿ ਇੱਕ ਕਾਊਂਟਿੰਗ ਸੈਂਟਰ ਹੈ ਪੋਲੀਟੈਕਨਿਕ ਕਾਲਜ, ਜਿੱਥੇ ਕਿ ਅਮਰਗੜ੍ਹ, ਬੱਸੀ ਪਠਾਣਾ, ਅਮਲੋਹ ਅਤੇ ਫਤਿਹਗੜ੍ਹ ਸਾਹਿਬ ਦੀ ਕਾਊਂਟਿੰਗ ਹੋਏਗੀ, ਅਤੇ ਇੱਕ ਕਾਊਂਟਿੰਗ ਸੈਂਟਰ ਲੁਧਿਆਣੇ ਹੈਗਾ, ਜਿੱਥੇ ਕਿ ਸਾਰੇ ਹੀ ਜਿੰਨੇ ਲੁਧਿਆਣੇ ਦੇ ਹਲਕੇ ਨੇ ਫਤਿਹਗੜ੍ਹ ਸਾਹਿਬ ਦੇ, ਉਹਨਾਂ ਦੀ ਕਾਊਂਟਿੰਗ ਉੱਥੇ ਕੀਤੀ ਜਾਏਗੀ ਪੰਜ ਹਲਕਿਆਂ ਦੇ। ਵੀ ਕਾਊਂਟਿੰਗ ਦੀ ਮਸ਼ੀਨਾਂ ਹੈਗੀਆਂ ਜੀ, ਉਹ ਹਲਕਾ ਵਾਈਜ਼ ਜਿੰਨੇ ਜਿੰਨੇ ਉਹਨਾਂ ਦੇ ਪੋਲਿੰਗ ਸਟੇਸ਼ਨਸ ਨੇ, ਉਸ ਮੁਤਾਬਕ ਇੱਥੇ ਆ ਗਈਆਂ ਨੇ। ਇੱਥੇ ਹੀ ਉਹਨਾਂ ਦੇ ਸਟਰੋਂਗ ਰੂਮ ਬਣਾਏ ਗਏ ਨੇ। ਸੀ ਪੀ ਐਫ ਉੱਥੇ ਸਿਕਿਉਰਿਟੀ ਚੱਲ ਰਹੀ ਹੈਗੀ ਹੈ, ਤਿੰਨ ਟੀਅਰ ਸਿਕਿਉਰਿਟੀ ਹੈ। ਅੱਜ ਸਾਡੇ ਕਾਊਂਟਿੰਗ ਸਟਾਫ ਦੀ ਰਿਹਰਸਲ ਵੀ ਰੱਖੀ ਗਈ ਹੈ। ਅਤੇ ਸਾਡੇ ਕੋਲ ਸਭ ਤੋਂ ਪਹਿਲਾਂ ਅਸੀਂ ਫਤਿਹਗੜ੍ਹ ਸਾਹਿਬ ਹਲਕੇ 'ਚ ਜਿਹੜਾ ਕਾਊਂਟਿੰਗ ਸੈਂਟਰ ਹੈਗਾ, ਉੱਥੇ ਅਸੀਂ ਪੋਸਟਲ ਬੈਲਟ ਦੀ ਸ਼ੁਰੂਆਤ ਕਰਾਂਗੇ, ਕਿਉਂਕਿ ਉਹ ਰਿਟਰਨਿੰਗ ਅਫਸਰ ਵੱਲੋਂ ਕੀਤੀ ਜਾਣੀ ਹੁੰਦੀ ਹੈ। ਸੋ ਸਾਡੇ ਕੋਲ ਜੋ ਪੋਸਟਲ ਬੈਲਟ ਨੇ, ਉਹ ਦੋ ਕੈਟਾਗਰੀਜ਼ ਨੇ, ਇੱਕ ਸਰਵਿਸ ਵੋਟਰਸ ਦੇ ਅਤੇ ਦੂਜੀ ਕੈਟਾਗਰੀ ਜਿਹੜੇ ਸਾਡੇ ਪੋਲਿੰਗ ਸਟਾਫ ਵਾਲੇ ਨੇ। ਦੋ ਹਜ਼ਾਰ ਛਿਆਲੀ ਸਾਡੇ ਕੋਲ ਪੋਸਟਲ ਬੈਲਟ ਆਏ ਨੇ ਜੋ ਕਿ ਪੋਲਿੰਗ ਸਟਾਫ ਦੇ ਨੇ, ਅਤੇ ਤਿੰਨ ਸੌ ਸਤਾਰਾਂ ਦੇ ਲਗਭਗ ਸਾਡੇ ਕੋਲ ਆਏ ਨੇ ਜੋ ਕਿ ਸਰਵਿਸ ਵੋਟਰਸ ਦੇ ਨੇ। ਸੋ ਇਹ ਪੋਲਿੰਗ ਸਟਾਫ ਵਾਲੀ ਜਿਹੜੀ ਹੈਗਾ ਉਹ ਕੰਪਲੀਟ ਹੋ ਚੁੱਕੇ ਆ, ਸਾਰੇ ਸਾਡੇ ਕੋਲ ਪਹੁੰਚ ਚੁੱਕੇ ਨੇ। ਸਰਵਿਸ ਵੋਟਰਸ ਵਾਲੇ ਪੋਸਟਲ ਬੈਲਟ ਸਾਡੇ ਕੋਲ ਕੱਲ੍ਹ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।